ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਬਹੁਤ ਹੀ ਸਰਕਾਰੀ ਹਸਤੇ ਉਪਰਹੁਣ ਸਾਡੇ ਪਾਰਲੀਮੈਂਟਲੀ ਉਮੀਦਵਾਰ ਅ ਸਰਪ੍ਰੀਖ ਜੀ ਉਹਨਾਂ ਜੀ ਸਾਹਿਬ ਨੇ ਔਰ ਸਰਕਾਰੀ ਉਪਸਾਧਾ ਉਹਨਾਂ ਘੀਰ ਨਾਲ ਨਾਲ ਪੰਜਾਬ ਕਈ ਸਾਲ ਦਾ ਪੁਰਾਣਾ ਰਿਸ਼ਤਾ ਹੈ ਵਿਕਟੋਰੀ ਟ੍ਰਾਂਸਪੋਰਟ ਸਾਹਿਬ ਪਰਬਾਤਰ ਟੂਬਰਾ ਸਾਹਿਬ ਟੂਬਰਾ ਸਾਹਿਬ ਸਾਡੇ ਕਲਜੀ ਰੌਜੀ ਤਮਾਮ ਉਹਨਾਂ ਦੇ ਸਾਥੀ ਬਣ ਗਏ ਉਹਨਾਂ ਨੂੰ ਪਤਾ ਕਿ ਚੁਣਾਵੀ ਮਾਹੌਲ ਹੈ ਔਰ ਪੂਰੇ ਪੰਜਾਬ ਦੇ ਅੰਦਰ ਬਹੁਤ ਸ਼ਾਨ ਸ਼ਾਨਦਾਰ ਵਾਤਾਵਰਨ ਕਾਂਗਰਸ ਪਾਰਟੀ ਦੇ ਹੱਥ ਵਿੱਚ ਹੋ ਰਿਹਾ ਸੋ ਸਾਰੇ ਉਮੀਦਵਾਰ ਲਗਭਗ ਚੋਣ ਮੈਦਾਨ ਚ ਆ ਗਏ ਔਰ ਦਿਨ ਬਦ ਦਿਨ ਹਾਲਾਤ ਚੰਗੇ ਹੁੰਦੇ ਜਾ ਰਹੇ ਚਾਹੇ ਉਹ

ਰੋਇਲ ਆਰਗਨੀ ਸਿਟੀ ਇਸ ਬੁਰਾ ਹਾਲ ਹੈ ਲੋਕਾਂ ਦੇ ਮਨ ਦੇ ਵਿੱਚ ਕਾਰੋਬਾਰੀਆਂ ਦੇ ਮਨ ਵਿੱਚ ਡਰ ਤੇ ਭੈ ਦਾ ਸਹਿਮ ਹੈਗਾ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਗੈਂਗਸਟਰ ਦਾ ਸੰਮਨ ਕੋਲ ਆ ਜਾਏ ਤੇ ਸਾਥੋਂ ਫਰੋਤੀ ਮੰਗ ਲਈ ਜਾਂਦੇ ਆ। ਔਰ ਜੇ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਕਿਸੇ ਪ੍ਰਕਾਰ ਦੀ ਕੋਈ ਟਾਈ ਸਾਲਾਂ ਸ਼ੁਰੂਪ ਨਹੀਂ ਹੋਈ। 92 ਸੀਟਾਂ ਆਵਾਜ਼ੀ ਪਾਰਟੀ ਨੂੰ ਲੋਕਾਂ ਨੇ ਦਿੱਤਾਈਆਂ ਬਹੁਤ ਵੱਡੀਆਂ ਉਮੀਦਾਂ ਸਨ ਬਦਲਾਅ ਆਏਗਾ। ਲੇਕਿਨ ਬਦਲਾਵ ਦੇ ਨਾਂ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਧੋਖਾ ਤੇ ਫਰੇਬ ਹੋ ਗਿਆ ਔਰ ਤੁਸੀਂ ਦੇਖੋਗੇ ਹਰ ਫਰੰਟ ਤੇ ਪੰਜਾਬ ਸਰਕਾਰ ਹੈ ਜਿਹੜੀ ਉਹ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ ਹਜ਼ਾਰ ਰੁਪਏ ਦੇਣ ਦਾ ਬੀਬੀਆਂ ਨਾਲ ਗੱਲ ਕੀਤੀ ਗਈ ਸੀ ਹਜ਼ਾਰ ਦਾ ਕੀ ਦੇਣਾ ਸੀ ਹੁਣ ਉਹਨਾਂ ਨਾਲ ਉਹਨਾਂ ਦੀ ਪੈਨਸ਼ਨ ਵੀ ਨਹੀਂ ਆ ਰਹੀ ਉਹਨਾਂ ਦੀਆਂ ਸ਼ਗਨ ਸਕੀਮਾਂ ਵੀ ਰੁਕ ਗਈਆਂ ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕੀ ਸਾਗੂ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਆਰੇ ਸੰਕੇ ਦੇ ਵਿੱਚ ਸਿੰਗਰ ਕਲਾਕਾਰ ਕਿਉਂਕਿ ਮੈਂ ਨਹੀਂ ਕਹਾਂ ਕੋਈ ਸਿੰਗਰ ਕਲਾਕਾਰ ਮਾਣਾ ਹੁੰਦਾ ਬੜੇ ਚੰਗੇ ਉੱਦਮ ਨੇ ਆਪਣੇ ਫੀਲਡ ਦੇ ਵਿੱਚ ਬੜੀਆਂ ਵੱੱਲਾ ਮਾਰ ਗਏ ਹੋਣਗੇ ਵੇਖੀ ਨਾ ਕਿਸੇ ਤਰਕੀਦ ਨਹੀਂ ਹੁੰਦੀ ਵੀ ਯਾਰ ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਸਿਆਸਤਦਾਨ ਦਾ ਕੰਮ ਕੋਈ ਹੋਰ ਹੁੰਦਾ ਹੈ ਸੋ ਅਸੀਂ ਬੜਾ ਸੋਚ ਸਮਝ ਕੇ ਫ੍ਰੀਮੋਡ ਦੀ ਉਮੀਦਵਾਰ ਐਲਾਨੀ ਬੀਬੀ ਅਮਰਜੀਤpropto ਸਾਹਿਬ Okay ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਧੀ ਆਬਾਦੀ ਹੈ ਆਪਸਾਂ ਦਾ ਸੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪ੍ਰেজੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਇਸ ਕਰਕੇ ਅਸੀਂ ਦੋ ਮਹਿਲਾਵਾਂ 13 ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰਿਆ। ਔਰ ਮੈਨੂੰ ਪੂਰੇ ਨੁਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੀ ਸਮਝ ਪਹੁੰਚਣਗੇ ਲੋਕਾਂ ਦੀ ਕਿ ਪਰੇ ਸਤਕਾ ਔਰ ਫਰੀਦਕੋਟ ਦੇ ਮਸਲੇ ਉੱਥੇ ਸਾਰੇ ਖੜੇ ਹੋ ਕੇ بلند ਆਵਾਜ਼ ਦੇ ਵਿੱਚ ਚੁੱਕੜ ਬੜੇ ਰਿਖੇ ਆ ਪੀਛੇ ਰਹੇ। ਤੋਂ ਜ਼ੁਰਬਾ ਹੈਗਾ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਰਹੀ ਏ। ਸੋ ਇਹ ਇਸ ਕਰਕੇ ਅਸੀਂ ਕੌਟਾ ਦੀ ਰਿਪ੍ਰেজੈਂਟੇਸ਼ਨ ਹੋ ਜਾਏਗੀ ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ ਬੜੇ ਲਿਖੇ ਨੇ ਸੇਵਾ ਕੀਤੀ ਔਰ politcal ਤਜਰਬਾ ਵੀ ਹੈਗਾ ਕਿ 12 ਸਾਲ ਵਿਦਿਆ ਦੇ ਖੇਤਰ ਵਿੱਚ ਪੜਾਇਆ ਤੇ ਨਾਲ politcal ਤਜਰਬਾ ਵੀ ਹੈਗਾ ਆਪ ਕੀ ਚੇਅਰਮੈਨ ਜਿਹੜਾ ਕਮਿਸ਼ਨ ਰਹਿ ਕੋ ਚੋਣਾਂ ਲੜੇ ਪਿਆਜ ਮੈਂਬਰ ਆਫ ਪਾਰਲੀਮੈਂਟ ਦੀ ਚਿੱਤ ਤੇ ਚੋਣ ਲੜ ਰਹੀ ਸੋ ਮੈਨੂੰ ਪੂਰਾ ਉਮੀਦ ਆ ਕਿ ਇਹ ਤਕੜੇ ਹੋ ਕੇ ਆਉਣਾਂ ਦੇ ਸਮੇਂ ਚ ਲੜਾਈ ਲੜਨਗੇ ਫਿਰ ਕੋਲੇ ਲੋਕਾਂ ਦੀ ਅਸੀਂ ਸਭ ਸਾਫ ਹੈ ਮੇਰਾ ਬੇਸ਼ੱਕ ਮੈਂ ਮੈਂ ਲੋਕਧਾਰੀਤ ਚੋਣਾਂ ਲੜ ਰਹੇ ਲੇਕਿਨ ਮੇਰਾ ਕੋਈ ਨਹੀਂ ਕਿ ਆਜ ਫਰੀਦਕੋਟ ਲੋਕ ਸਭਾ ਦੇ ਵਾਸਤੇ ਅਗਾਂਹ ਔਰ ਅਸੀਂ ਇਥੋਂ ਵੱਡੀ ਜੀਪ ਪਹੁੰਚਾ ਰਹੇ ਹਾਂ ਚੀਪ ਪਰ ਸਾਥ ਪੀ ਰੋ ਸਿੰਧਾ ਸੋ ਕਈ ਲੋਕ ਹੋਰ ਉਮੀਦਵਾਰ ਸਨ ਉਹਨਾਂ ਵਿੱਚੋਂ ਇੱਕ ਮੇਰਾ ਭਰਾ ਟਿੰਪਲ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਜਰੂਰੀ ਨਹੀਂ ਰੱਖੀ ਮੇਰਾ ਸਾਹੋਕੇ ਪਰਿਵਾਰ ਨਾਲ ਜਿਆਦਾ ਵਿਆਹ ਜਾ ਟਿੰਡੋਨ ਨੇ ਨਹੀਂ ਮੇਰਾ ਰਿਸ਼ਤਾ ਉਹ ਬਹੁਤ ਪੁਰਾਣਾ ਤੇ ਗਹਿਰਾ ਰਿਸ਼ਤਾ ਸਿੰਪਲ ਦਾ ਲੈ ਛੋਟਾਪਰਾ ਇਹ ਵੀ ਪੂਰਾ ਪ੍ਰਬਲ ਬਾਬੇ ਦਾ ਸੀਗਾ ਪਾਰਲੇ ਇਹਨਾਂ ਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ ਕਿ ਇਹ ਕਿਸੇ ਗੱਲ ਤੋਂ ਭੱਗ ਸੀਗਾ ਬਹੁਤ ਹੀ ਬੋਲਕਾਰ ਮੁੰਡਾ ਹੈ ਨੌਜਵਾਨ ਸਾਫੀ ਹੈ ਸੇਵਾ ਕਰਦਾ ਹੈ ਦਿਨ ਰਾਤ ਪਖਾਈ ਕਰਦਾ ਹੈ ਜਿੱਥੇ ਆਵਾਜ਼ ਅਸੀਂ ਮਾਰੀ ਉਥੇ ਹਾਜ਼ਰ ਰਿਹਾ ਹੈ ਮਨ ਦੇ ਵਿੱਚ ਨਰਾਜ਼ਗੀ ਇਲਾਜ ਹੋ ਜਾਂਦਾ ਹੈ ਕਿ ਸਾਨੂੰ ਇਗਨੋਰ ਕੀਤਾ ਗਿਆ ਪਾਰਲੇ ਦੇ ਪਰ ਮੈਂ ਪਰਵਾਦ ਦਾ ਮੁਖੀ ਹੁੰਦੇ ਦੇ ਨਾਤੇ ਮੇਰਾ ਫਰਜ਼ ਮੰਨਦਾ ਕਿ ਸਾਰੇ ਪਰਵਾਦ ਨੂੰ ਇਕੱਠੇ ਲੈ ਚਾ। ਪਰ ਇਹ ਫਰਾਗ ਵੀ ਇਹਨਾਂ ਨੂੰ ਕਰ। ਜੀਵੇ ਛੱਡਣਾ ਉਹਨੇ ਤਾਂ ਛੱਡੀ ਜਾਣਾ ਜਿਸ ਨੂੰ ਤਿੰਨ ਦਿੱਕਾ ਦੇ ਦੀਆਂ ਗੋਲਡਿੰਗ ਸਾਡੇ ਭਰਾ ਨੂੰ 44 ਸਾਲਾਂ ਦੀ ਉਮਰ ਚੋ ਵੀ ਛੱਡ ਗਿਆ। ਤਿੰਨ ਵਾਰੀ ਚੱਪੇ ਵਾਲ ਨੂੰ ਅਸੀਂ ਭਰਾ ਦਾ ਉਹ ਛੱਡ ਗਿਆ ਤਿੰਨ ਵਾਰੀ ਬਿੱਟੂ ਮੰਤਰੀ ਐਮਪੀ ਦਾ ਉਹ ਛੱਡ ਗਿਆ। ਇੱਦਾਂ ਕਿਸੇ ਨੂੰ ਕੁਝ ਨਹੀਂ ਮਿਲਿਆ ਹਜੇ ਤੱਕ ਤੇ ਇਸ ਦੇ ਬਾਪ ਯੂਧਵੀ ਇਹ ਉਹਦੇ ਪਰਿਵਾਰ ਹੈ ਪੂਪਲ ਰੀਨ ਜੀ ਵੀ ਤੇ ਦਰਸ਼ਕੋੜੇ ਜਿਹੜੇ ਫੇਰ ਵੀ ਕਹਦੇ ਅਸੀਂ ਕਾਂਗਰਸ ਦਾ ਚੱਲਾ ਭਲਾ ਕਰਾਂ ਵੀ ਸਾਨੂੰ ਉਹ ਜਿਹੇ ਪਰਿਵਾਰਾਂ ਦੀ ਤਲਾਸ਼ ਕਰਨੀ ਹੋਵੇ ਜੇ ਕਾਂਗਰਸ ਪਾਰਟੀ ਕੋਲ ਸੀ ਔਰ ਅਸੀਂ ਸਮਝ ਕਾਮਯਾਬ ਕਰਦੇ ਕੋ بابا ਸੁੱਖ ਰੱਖੇ ਉੱਚੇ ਬੋਨਾ ਬੋਲੀਏ ਕਰਤਾਰੋਂ ਵੀ ਇਹ ਸਮੇਂ ਤੋਂ ਪਹਿਲਾਂ ਗੱਲ ਕਰਨੀ ਚੰਗੀ ਨਹੀਂ ਹੁੰਦੀ ਪਰ ਡਿਪਲੋਮਾ بابا ਸੁੱਖ ਰੱਖੇ 2027 ਦੇ ਵਿੱਚ ਐਮ ਐਲ ਏ ਬਣਾ ਕੇ ਲਵਾਜਾਂਗੇ ਟਿਕਟ ਦੇਵਾਂਗੇ ਅੱਗੇ ਇਹੇ ਕਰਮ ਹੈ ਜਿਤਨਾ ਇਹਨੇ ਤਕਰਾਰ ਕੀਤੀ ਇਹਨੇ ਕਰੀ ਹੋਰ ਪੰਜਾਬ ਦੀ ਵਿਧਾਨ ਸਭਾ ਚੋਣਾਂ ਇੱਥੇ ਜਿੰ ਕੋਈ ਕੰਬੀਨੇਸ਼ਨ ਰਹੇਗਾ ਬੀਬੀ ਦੀ ਪਾਰਲੀਮੈਂਟ ਚ ਜਾਣ ਇਹ ਸਾਡਾ ਨੌਜਵਾਨ ਸਾਥੀ ਅਸੀਂ ਉਹ ਐਵੇ ਦੇਖੋ ਸੋ ਅੱਜ ਦੋਵੇਂ ਜਾਲੰਦਾ ਰਸਮੀ ਤੌਰ ਤੇ ਇਸ ਕਰਕੇ ਇੱਥੇ ਬੁਲਾਇਆ ਹੈ ਕਿ ਅੱਜ ਜਿੰਪਲ ਜੀ ਅੱਜ ਤੋਂ ਬਾਅਦ ਫਰੀਦਕੋਟ ਦੇ ਉਮੀਦਵਾਰ ਅਸੀਂ تین ਰਾਤ ਇਕ ਕਰ ਦੇਵਗੇ ਤੇ ਉਹਨਾਂ ਦੇ ਚਾਹਵੀਆਂ ਇਸ ਗੜਾਈ ਦੇ ਵਿੱਚ ਬੀਬੀ ਅਮਰਜੀਤ ਦਾ ਸਾਥ ਦੇਣਗੇ ਔਰ ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿ ਸਕਦਾ ਹਾਂ ਕਿ ਉਹ ਨਾਲ ਨਾ ਪਾਰਟੀ ਪਿੰਪਰ ਵੀ ਤੇ ਪਿੰਪਰ ਦੇ ਪਰਵਾਸ ਦੀ ਫੰਡਿਕ ਨਹੀਂ ਕਰੂਗੀ ਜੋ ਇਹਨਾਂ ਦੀਆਂ ਮਨੀਆਂ ਭਾਵਨਾਵਾਂ ਆਖਣ ਕਿ ਇਹ ਮੇਲੇ ਦਾ ਚੋਣ ਲੜਨਾ ਹੈ ਉਹ ਪਾਰਟੀ ਉਹ ਨਾਲ ਸੰਬੰਧ ਚ ਪੂਰਿਆ ਕਰੇ ਬਟਨ ਸਾਹਿਬ ਪਹਿਲਾਂ ਵੀ ਤਿੰਨ ਚਾਰ ਵਾਰ ਇੱਕ ਬੀਬੀ ਜਗਦਾਰਸ਼ਨ ਕੌਰ ਦਾ ਕਹਿਣਾ ਕਿ ਸਾਨੂੰ ਭਰੋਸਾ ਦਿੱਤਾ ਸੀਗਾ ਕਈ ਵੀ ਤੁਹਾਨੂੰ ਲੜਾਵਾਗੇ ਚੋਂ ਲੜਾਵਾਗੇ ਪਰ ਹਰ ਵਾਰ ਹੀ ਪਿੱਛੇ ਕੀਤਾ ਜਾਂਦਾ ਹੈ ਕਈ ਵਾਰੀ ਸਰਕਮਕਾਂਸਸ ਜੈਸੇ ਹੋ ਜਾਂਦੇ ਹੈ ਕੋਈ ਐਸੀ ਦਿੱਕਤ ਨਹੀਂ ਪੇਰ ਆਈ ਦਰਸਤ ਆਈ ਰਾਜਾਵੜੀ ਵੀ 5 ਸਾਲ ਮੰਤਰੀਸ਼ਪ ਤਲਾਸ਼ਦਾਰਿਆ ਲੇਕਿਨ ਵਖੀਰ ਤੇ ਤਦ ਵੀ ਨਹੀਂ ਆਕੇ ਬਣੀ ਮੈਂ ਜਿਹਨੂੰ ਹਰਾਇਆ ਸੀ ਉਹਨੂੰ ਮੰਤਰੀ ਬਣਾ ਦਿੱਤਾ ਗਿਆ ਸਬਰ ਦਾ ਫਲ ਮਿੱਠਾ ਹੁੰਦਾ ਹਮਾਰਾ ਰਾਜਾਵੜੀ ਪੰਜਾਬ ਕਾਂਗਰਸ ਦਾ ਪਤਾ ਬੜਿੰਗ ਸਾਹਿਬ ਦਰਸ਼ਨ ਸਿੰਘ ਦੀ ਬਰਾੜ ਉਹਨਾਂ ਨੇ ਲੋਬੀ ਜਿਹੜੀ ਮੁਖਾਲਫਤ ਕੀਤੀ ਜਾ ਰਹੀ ਹੈ ਈ ਉਹਨਾਂ ਨੂੰ ਵੀ ਬਣਾਇਆ ਜਾ ਰਿਹਾ ਉਸ ਦਾ ਦਰਸ਼ਨ ਸੀ ਭਰਾਤਾ ਕਾਂਗਰਸ ਸੀ ਭਰਾਤਾ ਪਰ ਉਹਨਾਂ ਦੇ ਜਿਹੜਾ ਕਾਂਗਰਸ ਪਾਰਟੀ ਦੀਆਂ ਮੀਟਿੰਗਾਂ 'ਚ ਉਹ ਨਜ਼ਰ ਨਹੀਂ ਆ ਰਹੇ ਪਰ ਚੋਣਾਂ ਨਹੀਂ ਲੜ ਰਹੇ ਸੀ ਕਿ ਨਾ ਉਹਨਾਂ ਨੇ ਵੀ ਚੋਣ ਲੜਨ ਦੀ ਬਾਰੇ ਵੀ ਕੋਈ ਗੱਲ ਨਹੀਂ ਕੀਤੀ ਮੈਂ ਉਹਨੂੰ ਵੀ ਅੱਡਾ ਬਿਠਾ ਅਸੀਂ ਹਰ ਵਿਅਕਤੀ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਮਨਜੀਤ ਬਰਾੜਤਾ ਕਹਿੰਦੇ ਜੀ ਰਾਜੇ ਪ੍ਰੇਂਗ ਨੂੰ ਹਰਾ ਕੇ ਤੋੜਾਂਗੇ ਬੁਰੀ ਤਰ੍ਹਾਂ ਨਾਲ ਹਰਾ ਕੇ ਭੇਜਾਂਗੇ ਲਧਿਆਣੇ ਕੋਈ ਗੱਲ ਪਰ ਆਪ ਨੂੰ ਚੜਦੀ ਕਲਾ